ਇੱਕ ਬੇਹੱਦ ਸੰਵੇਦਨਸ਼ੀਲ, ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਪੈਂਤੀ ਕੁ ਸਾਲ ਦੀ ਉਮਰ ਦੇ ਵਿਅਕਤੀ ਦੇ ਵੱਲੋਂ ਪਹਿਲਾਂ ਆਪਣੀ ਪਤਨੀ ਦੇ ਗੋਲੀ ਮਾਰੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਬੱਚੇ ਦੇ ਤੇ ਫਿਰ ਖੁਦ ਨੂੰ ਗੋਲੀ ਮਾਰ ਲਈ ਜਾਂਦੀ ਹੈ। ਬੇਹੱਦ ਹੈਰਾਨ ਕਰਨ ਵਾਲਾ, ਪਰਿਵਾਰ ਦੇ ਲਈ ਜਿਹੜਾ ਭਾਵੁਕ ਕਰਨ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਫਿਰੋਜ਼ਪੁਰ ਦੇ ਇਤਿਹਾਸਕ ਪਿੰਡ ਵਜੀਦਪੁਰ ਦਾ ਮਾਮਲਾ, ਜਿੱਥੇ ਖੇਤੀ ਕਰਨ ਵਾਲਾ ਪਰਿਵਾਰ ਸੀ। ਬਹੁਤ ਜ਼ਿਆਦਾ ਖੇਤੀ ਜਿਹੜੀ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ। ਪਰਿਵਾਰ ਵਾਸੀਆਂ ਦਾ ਜਾਂ ਫਿਰ ਪਿੰਡ ਵਾਲਿਆਂ ਦਾ ਕਹਿਣਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ, ਸ਼ਾਂਤੀ ਦੇ ਵਿੱਚ ਰਹਿਣ ਵਾਲਾ ਪਰਿਵਾਰ ਸੀ। ਪਰ ਅਚਾਨਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਜਾਂਦਾ, ਜਦੋਂ ਉਸ ਪਰਿਵਾਰ ਦੇ ਪੈਂਤੀ ਕੁ ਸਾਲ ਦੇ ਵਿਅਕਤੀ ਦੁਆਰਾ ਪਹਿਲਾਂ ਆਪਣੀ ਪਤਨੀ ਦੇ ਸਿਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ ਤੇ ਫਿਰ ਬੱਚੇ ਦੇ ਜਿਹੜਾ ਢਿੱਡ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਉਸ ਦੇ ਲਿਵਰ ਦੇ ਵਿੱਚ ਗੋਲੀ ਲੱਗੀ ਹੈ ਤੇ ਉਸ ਤੋਂ ਬਾਅਦ ਖੁਦ ਦੇ ਸਿਰ ਦੇ ਵਿੱਚ ਗੋਲੀ ਮਾਰ ਲਈ ਗਈ, ਯਾਨੀ ਕਿ ਖੁਦ ਨੂੰ ਫਿਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਫਿਲਹਾਲ ਪਿੰਡ ਵਾਸੀਆਂ ਦਾ ਵੀ ਇਹ ਕਹਿਣਾ ਹੈ ਕਿ ਖੇਤੀ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ, ਆਲੂਆਂ ਦੀ ਫਸਲ ਦੀ ਜਿਹੜੀ ਵੱਡੇ ਪੱਧਰ ਤੇ ਖੇਤੀ ਕੀਤੀ ਜਾਂਦੀ ਸੀ, ਯਾਨੀ ਕਿ ਹੱਸਦਾ ਵਸਦਾ ਪਰਿਵਾਰ ਸੀ। ਪਰ ਅਚਾਨਕ ਇਸ ਤਰੀਕੇ ਦਾ ਜਿਹੜਾ ਮਾਮਲਾ ਸਾਹਮਣੇ ਆ ਚੁੱਕਿਆ ਕਿ ਉਸ ਤੋਂ ਬਾਅਦ ਫਿਰ ਭਾਜੜਾਂ ਪੈ ਜਾਂਦੀਆਂ ਨੇ। ਆਸ-ਪਾਸ ਦੇ ਲੋਕਾਂ ਦੁਆਰਾ, ਪਰਿਵਾਰਕ ਮੈਂਬਰਾਂ ਦੁਆਰਾ ਉਹਨਾਂ ਤਿੰਨਾਂ ਨੂੰ ਜਿਹੜਾ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਤੇ ਉਧਰਲੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਘਟਨਾ ਦਾ ਜਾਇਜ਼ਾ ਲੈਣ ਮੌਕੇ ਤੇ ਪਹੁੰਚ ਰਿਹਾ ਕਿ ਆਖਰ ਕਾਰਨ ਕੀ ਬਣਿਆ। ਪੁਲਿਸ ਮੁਲਾਜ਼ਮਾਂ ਦਾ ਬਿਆਨ ਵੀ ਸਾਹਮਣੇ ਆ ਚੁੱਕਿਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਫਿਲਹਾਲ ਕੁਝ ਵੀ ਸਪਸ਼ਟ ਨਹੀਂ ਹੋਇਆ ਕਿ ਆਖਰ ਗੋਲੀ ਕਿਸ ਕਾਰਨ ਜਿਹੜੀ ਇਸ ਦੁਆਰਾ ਚਲਾਈ ਗਈ। ਪਹਿਲਾਂ ਖੁਦ ਨੂੰ ਜਿਹੜਾ ਪਹਿਲਾਂ ਪਤਨੀ ਨੂੰ ਗੋਲੀ ਮਾਰੀ ਜਾਂਦੀ ਹੈ, ਫਿਰ ਬੱਚੇ ਨੂੰ ਤੇ ਫਿਰ ਖੁਦ ਨੂੰ ਗੋਲੀ ਮਾਰ ਲਈ ਜਾਂਦੀ ਹੈ, ਜਿਸ ਦੇ ਵਿੱਚ ਇੱਕ ਇਹ ਵੀ ਪਤਾ ਲੱਗਿਆ ਕਿ ਇੱਕ ਛੋਟਾ ਬੱਚਾ ਸੀ ਜਿਹੜਾ ਸਕੂਲ ਗਿਆ ਹੋਇਆ ਸੀ ਤੇ ਉਸ ਤੋਂ ਬਾਅਦ ਪਿੱਛੋਂ ਹੀ ਜਿਹੜਾ ਪਰਿਵਾਰ ਨੂੰ ਜਿਹੜੀ ਗੋਲੀ ਮਾਰ ਦਿੱਤੀ ਗਈ ਤੇ ਇਸ ਵਕਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਪਰਿਵਾਰ ਦੇ ਤਿੰਨਾਂ ਜੀਆਂ ਦਾ ਇਲਾਜ ਚੱਲ ਰਿਹਾ ਹੈ।
ਅਹ ਨਾਲ ਦੀ ਵਾਈਫ ਤੇ ਬੱਚੇ ਨੂੰ ਲੱਗੀ ਗੋਲੀ?
ਹਾਂ, ਬੱਚੇ ਨੂੰ ਤਿੰਨਾਂ ਨੂੰ ਲੱਗੀ।
ਤਿੰਨਾਂ ਨੂੰ ਗੋਲੀ ਲੱਗੀ ਹੈ।
ਇੱਕ ਬੱਚਾ ਮੈਂ ਸਕੂਲ ਗਿਆ ਸੀ, ਉਹਨੂੰ ਪੱਕਾ ਨਹੀਂ ਪਤਾ।
ਹੂੰ ਤੇ ਇਹ ਖੇਤੀ ਆਪ ਕਰਦਾ ਸੀ ਕਿ ਠੇਕੇ ਤੇ ਸੀ?
ਆਪ ਹੀ ਕਰਦਾ, ਆਪ ਕਰਦਾ ਸੀ।
ਆਪ ਕਰਦਾ ਸੀ।
ਹੂੰ, ਆਪ ਆਪ ਪਹਿਲ ਲੈਂਦਾ ਠੇਕੇ ਤੇ।
ਠੇਕੇ ਤੇ ਵੀ ਕੋਈ ਪੈਲੀ ਪੂਲੀ ਲਿੱਤੀ ਹੋਈ ਸੀ?
ਹਾਂ, ਠੇ- ਇਹ ਆਲੂ ਆਲੂਆਂ ਦੀ ਖੇਤੀ ਬਹੁਤ ਜ਼ਿਆਦਾ ਕਰਦਾ।
ਠੇਕੇ ਤੇ ਲੈਂਦਾ। ਤੇ ਇਹ ਪਰਿਵਾਰ ਸਾਂਝਾ ਰਹਿੰਦਾ ਸੀ, ਇਕੱਠੇ ਹੀ ਰਹਿੰਦੇ ਸੀ ਦੋ ਭਰਾ?
ਸਾਂਝਾ ਇਕੱਠਾ। ਹਾਂ, ਪਿਤਾ ਵੀ ਇਹਨਾਂ ਦਾ ਹੈਗਾ ਥੋੜਾ ਜਿਹਾ ਬਜ਼ੁਰਗ ਹੈ।
ਹੂੰ
ਹਾਂ, ਕੋਈ ਇਹ ਜੀ ਮਾਹੌਲ ਨਹੀਂ ਸੀ ਕੋਈ ਪਤਾ ਨਹੀਂ ਕਿ।
ਤੁਹਾਡਾ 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 ਕੀ ਨਾਮ ਹੈ?
ਰਿਸ਼ਪਾਲ ਸਿੰਘ।
ਤੇ ਇਹ ਪਤਾ ਲੱਗਾ ਵੀ ਗੋਲੀ ਨੇ ਆਪ ਮਾਰੀ ਹੈ ਜਾਂ?
ਆਪ ਹੀ ਆਪ ਹੀ ਪਤਾ ਲੱਗਾ ਹੈ ਵੀ ਆਪ ਪਹਿਲੋਂ ਬੀਬੀ ਨੂੰ ਮਾਰੀ, ਫਿਰ ਬੱਚੇ ਨੂੰ, ਫਿਰ ਆਪ ਨੂੰ।
ਅੱਛਾ, ਪਹਿਲਾਂ ਉਹਨੇ ਆਪ ਹੀ ਮਾਰੀ ਗੋਲੀ।
ਐਵੇਂ ਪਤਾ ਲੱਗਾ ਆਪ ਹੀ ਮਾਰੀ। ਹਥਿਆਰ ਐਸੇ ਦੇ ਭਰਾ ਦਾ ਹੀ, ਇਹਨੇ ਆਪ ਦੇ ਨਾਲ ਕਰਾਇਆ ਸੀ।
ਤੁਹਾਡਾ ਕੀ ਨਾਮ ਹੈ ਜੀ?
ਰਿਸ਼ਪਾਲ ਸਿੰਘ।
ਅ, ਜੀ ਅੱਜ ਇੱਕ ਬਹੁਤ ਅਨਫੋਰਚੂਨੇਟ ਇਨਸੀਡੈਂਟ ਹੋਇਆ ਪਿੰਡ ਵਜ਼ੀਰਪੁਰ ਵਿੱਚ। ਸ਼ਾਮ ਤਕਰੀਬਨ ਤਿੰਨ ਵਜੇ ਦੀ ਘਟਨਾ ਹੈ, ਜਿਸ ਵਿੱਚ ਹੁਣ ਤੱਕ ਇਹ ਪਤਾ ਲੱਗਿਆ ਕਿ ਜਗਸੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ, ਜਿਸ ਦੀ ਉਮਰ ਤਕਰੀਬਨ ਪੈਂਤੀ ਸਾਲ ਹੈ। ਉਸਨੇ ਆਪਣੀ ਪਤਨੀ ਨਵਨੀਤ ਕੌਰ, ਆਪਣੇ ਬੇਟਾ ਵਿਰਸਾਦੀਪ ਸਿੰਘ ਨੂੰ ਗੋਲੀ ਮਾਰੀ ਹੈ ਤੇ ਆਪਦੇ ਆਪ ਨੂੰ ਵੀ ਗੋਲੀ ਮਾਰ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਵਿੱਚ ਇਸ ਦਾ ਬੇਟਾ, ਜਿਸ ਦੀ ਉਮਰ ਚਾਰ ਸਾਲ ਹੈ, ਉਹਦੇ ਲਿਵਰ ਵਿੱਚ ਗੋਲੀ ਹੈ, ਅ, ਇਸ ਵੇਲੇ ਹੀ is under treatment. ਉਸ ਦੀ ਵਾਈਫ ਤੇ ਉਸਦੇ ਆਪਣੇ ਅ, ਸਿਰ ਵਿੱਚ ਗੋਲੀ ਵੱਜੀ ਹੈ ਤੇ ਉਹ ਦੋਵੇਂ ਵੀ ਅੰਡਰ ਟ੍ਰੀਟਮੈਂਟ ਵੈਂਟੀਲੇਟਰ ਤੇ ਨੇ ਤੇ ਹਜੇ ਤੱਕ ਇਸ ਦਾ ਕੁਝ ਕਾਰਨ ਨਹੀਂ ਪਤਾ ਲੱਗ ਪਾਇਆ। ਜਲਦੀ ਜਿਵੇਂ ਅਸੀਂ ਹੋਰ ਡਿਟੇਲ ਸਾਨੂੰ ਮਿਲਦੀਆਂ ਨੇ ਤੇ ਇਹਨਾਂ ਦਾ ਟ੍ਰੀਟਮੈਂਟ ਹੁੰਦਾ ਹੈ, ਹੋਰ ਡਿਟੇਲਸ ਵੀ ਸ਼ੇਅਰ ਕਰਾਂਗੇ ਤੇ ਜੋ ਵੀ ਕਾਰਨ ਹੈ ਇਸ ਪਿੱਛੇ, ਉਹਦੇ ਬਾਰੇ ਪਤਾ ਕਰਾਂਗੇ।
ਸਰ, ਇਹ ਕੀ ਕੰਮ ਕਰਦਾ ਹੈਗਾ ਸੀਗਾ, ਇਹ ਪਤਾ ਲੱਗਿਆ?
ਅ, ਇਹ ਖੇਤੀਬਾੜੀ ਦਾ ਕੰਮ ਕਰਦਾ ਹੈ, ਜਗਸੀਰ ਸਿੰਘ।
ਸਰ, ਕੋਈ ਮੈਟਰ ਪਤਾ ਲੱਗਾ ਕਿ ਕਿਉਂ ਗੋਲੀ ਮਾਰੀ ਹੈ ਬੱਚੇ ਨੂੰ ਤੇ ਪਤਨੀ ਨੂੰ?
ਹਾਂਜੀ, ਜਿਵੇਂ ਮੈਂ ਦੱਸਿਆ ਕਿ ਇਹਦੇ ਬਾਰੇ ਅਸੀਂ ਅ, ਪਤਾ ਕਰ ਰਹੇ ਹਾਂ। ਜਿੱਦਾਂ ਹੀ ਸਾਨੂੰ ਕੋਈ ਡਿਟੇਲਸ ਮਿਲਦੀਆਂ ਨੇ, ਇਹਨਾਂ ਦਾ ਟ੍ਰੀਟਮੈਂਟ ਹੋਊਗਾ, ਉਸ ਤੋਂ ਬਾਅਦ ਅਸੀਂ ਅ, ਪਤਾ ਕਰਕੇ ਇਸ ਨੂੰ ਸ਼ੇਅਰ ਕਰਾਂਗੇ।
ਇਹ ਪਤਾ ਹੈਗੇ ਸੀਗੇ।
ਪਰਿਵਾਰ ਦੇ ਵਿੱਚ ਅ, ਜਦੋਂ ਘਟਨਾ ਹੋਈ ਹੈ, ਉਸ ਵੇਲੇ ਘਰ ਵਿੱਚ ਤਿੰਨ ਜਣੇ ਮੌਜੂਦ ਸੀਗੇ, ਇਸ ਦੀ ਪਤਨੀ ਤੇ ਇਸ ਦਾ ਬੇਟਾ।